ਗਾਇਜ਼, ਅੱਜ ਫੇਰ ਮੀਂਹ ਆ ਗਿਆ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਲਓ ਜੀ, ਐਸ਼ਵੀਰ ਮੇਰੇ ਗੋਦੀ 'ਚ ਵੜਿਆ ਬੈਠਾ, ਛੋਟਾ ਬੱਚਾ ਬਣਿਆ। ਮੀਂਹ ਪੈ ਰਿਹਾ ਅੱਜ ਸਵੇਰ ਦਾ ਫੇਰ। 6:30 ਵਜੇ ਮੀਂਹ ਆ ਗਿਆ ਜੀ ਆਪਣੇ। ਲਓ ਜੀ, ਰੋਟੀ ਟੁੱਕ ਆਪਾਂ ਖਾ ਪਕਾ ਲਿਆ, ਬੈਠੇ ਆ, ਝਾੜੂ ਲਾ ਲਿਆ, ਪੋਚਾ ਕਿਤੇ ਲੱਗਦਾ ਨਹੀਂ ਕਿਉਂਕਿ ਮੀਂਹ ਪੈ ਰਿਹਾ। ਹਜੇ ਆਪਾਂ ਨੇ ਉਧਰ ਮੱਝਾਂ ਵੱਲ ਜਾਣਾ ਹੈ, ਉਧਰੋਂ ਸੁੰਬਰਨ ਤੋਂ ਰਹਿੰਦਾ, ਮੀਂਹ ਕਰਕੇ ਜਾਇਆ ਨਹੀਂ ਗਿਆ। ਮੈਂ ਕੱਲ੍ਹ ਭਿੱਜ ਜਾਂਗੇ। ਮੇਰੇ ਪਾਪਾ ਨੂੰ ਬੁਖਾਰ ਚੜ੍ਹਦਾ, ਉਹ ਪਏ ਨੇ। ਬੱਚਿਆਂ ਦਾ ਪੇਪਰ ਹੈ, ਆਪਾਂ ਬੈਠੇ ਆ, ਇਹਨਾਂ ਨੂੰ ਪੜ੍ਹਾਉਣਾ ਵੀ ਹੈ, ਹਨਾ।
ਤੇ ਦਾਦੀ ਖੇਡ ਰਹੀ ਗੇਮ।
ਹਾਂ, ਇਹ ਦਾਦੀ ਖੇਡ ਰਹੀ ਹੈ ਗੇਮ ਮੋਬਾਈਲ ਤੇ। ਕਹਿੰਦੇ ਵਿਹਲਾ ਬਾਣੀਆ ਕੀ ਕਰੇ ਇੱਧਰ ਵਿਹਲੇ ਆ ਹੁਣ ਇੱਥੋਂ ਦੀ ਦੇਖੋ ਹਰ ਜਗ੍ਹਾ ਗਿਰੇ ਮੁੰਡੇ।
ਮੈਂ ਦਿਖਾ ਕੇ ਆਵਾਂ।
ਕੀ ਕਰੀਏ ਜੀ?
ਸਾਰੇ ਬਾਹਰ ਬੈਠੇ ਬੈਠੇ ਕੁਛ ਨਾ ਕੁਛ ਕਰ ਰਹੇ ਨੇ।
ਤੂੰ ਕਿਤਾਬ ਲਈ ਬੈਠੀ ਆ, ਪੜ੍ਹਦੀ ਪਰ ਹੈ ਨਹੀਂ।
ਦਾਦੀ ਗੇਮ ਖੇਲ ਰਹੇ ਨੇ, ਐਸ਼ਵੀਰ ਉਰੇ ਬਲੌਕਸ ਨਾਲ ਖੇਲ ਰਿਹਾ ਤੇ ਸਪਿਨਰ ਨਾਲ। ਮੰਮਾ ਇੱਥੇ ਮੇਰੇ ਕੋਲ ਬੈਠੇ ਸੀ ਤੇ ਮੈਂ ਬੁੱਕ ਲਈ ਬਾਹਰ ਤਾਂ ਆ ਗਈ, ਪਰ ਮੈਂ ਪੜ੍ਹ ਕੁਛ ਨਹੀਂ ਰਹੀ। ਮੈਂ ਖੁਦ ਹੀ ਦੱਸ ਦਿੰਦੀ ਆ।
ਪੜ੍ਹਨਾ ਕੁਛ ਹੈ ਨਹੀਂ, ਕਿਤਾਬ ਕੋਲ ਧਰਦੀ ਹਾਂ, ਵਧੀਆ।
ਕੱਲ੍ਹ ਨੂੰ ਪੇਪਰ ਆ ਮੇਰਾ, ਖੁਦ ਹੀ ਦੱਸ ਦਿੰਨਾ ਖੁਦ ਦੀ ਤਾਰੀਫ ਚ। ਮੈਂ ਨਹੀਂ।
ਹਾਂ, ਆਪਣੀ ਸ਼ਕਲ ਤਾਂ ਦਿਖਾ। ਦੇਖੀ ਲਾਸ਼ ਗਿਆ ਕਿੰਨੀ ਲਸ਼ਕੋਰ ਪਈ।
ਲੈ ਚੱਲ, ਲੈ ਚੱਲ, ਲੈ ਚੱਲ।
ਕੈਮਰਾ ਕਿੱਥੇ ਘੁਮਾਇਆ?
ਬੰਦ ਕਰ। ਉਹ ਮਗਰ ਬੰਦ ਹੋ ਗਿਆ। ਹਾਏ ਗਰਜਿਆ।
ਗਾਈਜ਼, ਇੰਨਾ ਮੀਂਹ ਪੈ ਰਿਹਾ ਹੁਣ
ਆ ਦੇਖੋ।
ਤੇ ਉਧਰ ਮੰਮਾ ਕੰਮ ਕਰ ਰਹੇ ਨੇ।
ਨਹੀਂ ਆਵਾਂ, ਨਹੀਂ ਆ ਲਿਆ।
ਸਵੇਰ ਦਾ ਮੀਂਹ ਪੈ ਰਿਹਾ।
ਇੱਕ ਵਾਈਪਰ ਫੜਾ ਕੇ, ਪਾਣੀ ਬਹੁਤ ਜ਼ਿਆਦਾ ਖੜ ਗਿਆ ਮਾੜਾ ਜਿਹਾ।
ਹਾਂਜੀ, ਦਿਨਾ।
ਆਇਓ, ਅੰਦਰ ਪਿਆ ਹੋਇਆ ਵਾਈਪਰ। ਕੀ ਕਹੀ ਜਾਂਦੇ ਹੋ?
ਮੈਂ ਤਾਂ ਪੁੱਛ ਰਿਹਾ ਸੀ ਮੀਂਹ ਕਿੰਨੇ ਕੁ ਵਜੇ ਦਾ ਪੈ ਰਿਹਾ?
ਹੁਣ ਤਾਂ ਇੱਥੇ 6 ਵਜੇ, 6:30 ਦਾ। ਆਹ ਦੇਖ ਪਾਣੀ ਕਿੰਨਾ ਖੜ ਗਿਆ।
6:30 ਵਜੇ ਦਾ ਮੀਂਹ ਪੈ ਰਿਹਾ ਗਾਈਸ।
ਮੈਂ ਤਾਂ ਰੇਨਕੋਟ ਚ ਆ।
ਹੋਰ ਤੇਜ਼ ਹੋ ਗਿਆ।
ਆ ਜਾਓ ਜੀ, ਇੱਧਰ ਆ ਜਾ।
ਹਾਂਜੀ।
ਨਹੀਂ ਖੜ ਜੀ। ਲੋ ਜੀ, ਤੁਹਾਨੂੰ ਦਿਖਾਵਾਂ, ਸਵੇਰ ਦਾ ਮੀਂਹ ਪੈਂਦਾ, ਸਾਰੀਆਂ ਸਬਜ਼ੀਆਂ ਭਾਜੀਆਂ ਦਾ ਰੱਬ ਨੇ ਨਾਸ ਕਰਤਾ। ਹਾਂ ਦੇਖੋ ਕਿੰਨਾ ਕਿੰਨਾ ਪਾਣੀ ਖੜ ਗਿਆ ਮਿਰਚਾਂ 'ਚ, ਇੱਧਰ ਹਲਦੀ 'ਚ। ਹਲਦੀ ਨੂੰ ਨਹੀਂ ਕੁਛ ਹੁੰਦਾ ਜੀ, ਇੱਧਰ ਮਿਰਚਾਂ ਸਬਜ਼ੀਆਂ ਮਰ ਜਾਣਗੀਆਂ ਸਾਰੀਆਂ, ਜ਼ਿਆਦੇ ਹੋ ਗਿਆ ਪਾਣੀ। ਇਸ ਵਾਰ ਤਾਂ ਮਿਰਚਾਂ ਪਹਿਲੀ ਨਹੀਂ ਲੱਗੀਆਂ, ਪਹਿਲੀ ਵਾਰ ਲੱਗੀਆਂ ਤੇ ਉਹੀ ਮੀਂਹ ਖਰਾਬ ਕਰ ਰਿਹਾ।
ਲੈ ਪਰਾਂ ਹੋ। ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ, ਕੀ ਕੰਮ ਕਰੀਏ ਕੀ ਛੱਡੀਏ।
ਮੈਂ ਗਿਣਿਆ ਸੀ ਵੀ 4 ਘੰਟੇ ਹੋ ਗਏ ਮੀਂਹ ਪੈਂਦੇ ਨੂੰ।
ਹੋਰ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਜੀ ਸਵੇਰੇ, ਹੁਣ 6:30 ਦਾ ਪੈ ਰਿਹਾ, ਇੱਕ ਮਿੰਟ ਨਹੀਂ ਰੁਕਿਆ। ਆਹ ਦੇਖੋ ਫਿਰ ਪੰਤਾਲੇ ਚੱਲਦੇ ਨੇ। ਪਰਾਂ ਹੋ ਪੁੱਤ, ਚਲੋ ਲੰਘੋ। ਲਓ ਜੀ, ਆਪਾਂ ਬਣਾ ਲਈਏ ਚਾਹ। ਕੁਛ ਕਰੇ ਬਿਨਾਂ ਨਹੀਂ ਸਰਦਾ, ਨਾ ਖਾਦੇ ਬਿਨਾਂ ਕਰੇ ਨਾ ਪੀਤੇ ਬਿਨਾਂ। ਕੱਪੜੇ ਵੀ ਧੋ ਸਵੇਰ ਵੱਜ ਗਿਆ ਥੋੜ੍ਹੇ ਥੋੜ੍ਹੇ ਨਿਕਲੇ ਕੱਪੜੇ ਹੇਠੋਂ ਸਲਵਾਰ ਭਿੱਜ ਗਈ ਚੁੰਨੀ ਵੀ।
ਹਾਂਜੀ।
ਹੋਰ ਮੈਂ ਕਿਹਾ ਗੋਹਾ ਟਾਲ ਫਿਰ ਡੰਗਰ ਅੰਦਰ ਬੰਨਾਂਗੇ ਨਾ, ਉਹ 11 ਤੋਂ ਵਜੇ ਪਏ ਨੇ। ਲਓ ਜੀ, ਆਪਾਂ ਚਾਹ ਬਣਾਉਣੀ, ਚਾਹ ਵੀ 10 ਵਜੇ ਬਣਾਈ, ਲੇਟ ਹੋ ਗਏ। ਬਸ ਬੈਠੇ ਰਹੇ ਮੀਂਹ ਕਰਕੇ, ਚੱਲ ਹਟੂ, ਮੈਂ ਕਿਹਾ ਗੋਹਾ ਗਾਹਾ ਚੱਕਾਂਗੇ, ਉੱਧਰ ਚੱਕੀ ਨਹੀਂ ਗਿਆ। ਇਹ ਪਾਪਾ ਨੇ ਦਵਾਈ ਲੈ ਕੇ ਆਉਣੀ ਹੈ, ਹਜੇ ਬੁਖਾਰ ਚੜਿਆ ਪਿਆ ਉਹਨਾਂ ਨੂੰ। ਮੀਂਹ ਨਹੀਂ ਹਟ ਰਿਹਾ, ਕਿਵੇਂ ਜਾਈਏ। ਲਓ ਜੀ, ਚਾਹ ਬਣਾ ਲਈਏ। ਲਓ ਜੀ, ਮੀਂਹ ਬਹੁਤ ਜ਼ਿਆਦਾ, ਅਬ ਭਿੱਜਣਾ ਨਹੀਂ, ਬਹੁਤ ਜ਼ਿਆਦਾ ਤੇਜ਼ ਹੋ ਗਿਆ ਆਪਣੇ।
ਤੁਸੀਂ ਆ ਤਾਂ ਦੇਖ ਲਓ।
ਹੋਰ ਹਾਂ, ਪਾਣੀ ਫੇਰ ਖੜ ਗਿਆ, ਉਹ ਉੱਤੋਂ ਹੀ ਚੱਲ ਪਿਆ। ਲੋ, ਹਜੇ ਮੈਂ ਹੁਣ ਕੱਢਿਆ ਸੀ।
ਪਾਣੀ ਸਾਲੇ ਕਿਤੇ।
ਮੀਂਹ ਬਹੁਤ ਜ਼ਿਆਦਾ ਤੇਜ਼, ਐਸ ਭਿੱਜਦਾ ਨਾ ਫਿਰ ਪੁੱਤ, ਕੱਪੜੇ ਗਿੱਲੇ ਹੋ ਜਾਣ।
ਮੈਂ ਭਿੱਜ ਨਹੀਂ ਰਿਹਾ।
ਬਹੁਤ ਜ਼ਿਆਦਾ। ਆਪਣੇ ਡੰਗਰ ਦੇਖ ਲਓ ਵਿਚਾਰੇ ਬਾਹਰ ਕੀ ਕਰੀਏ, ਨਾ ਬਹਿੰਦੇ ਨੇ ਹੁਣ। ਹੁਣ ਮੀਂਹ ਤੇਜ਼ ਹੈ ਨਾ, ਇਹਨਾਂ ਨੂੰ ਅੰਦਰ ਬੰਨਣ ਜੋਗੀਆਂ। ਹਟ ਜਾ ਪੁੱਤ, ਹਟ ਜਾ, ਐਸਾ ਇੱਧਰ ਆ ਜਾ। ਮੰਨਦਾ ਕਾਹਤੋਂ ਨਹੀਂ ਪੁੱਤ, ਕੱਪੜੇ ਗਿੱਲੇ ਕਰੇਗਾ, ਆ ਜਾ। ਹਟ ਜਾ ਪੁੱਤ, ਇਹਨੂੰ ਛਾਤਰੀ ਨੂੰ ਮੰਜੇ ਲਵੇ ਲਾ ਦੋ, ਉੱਧਰ ਉਡੂਗਾ।
ਆਏਂ ਲੱਗਦਾ ਜਿਵੇਂ ਉਹ ਹੈ ਸਵਿਮਿੰਗ ਪੂਲ।
ਹੋਰ ਇਹ ਬਹੁਤ ਜ਼ਿਆਦਾ ਜੀ, ਲੈ ਦਿਖ ਵੀ ਨਹੀਂ ਰਿਹਾ ਕੁਛ, ਰਾਤ ਪੈ ਰਹੀ ਹੈ ਮੀਂਹ ਦੀ ਤਾਂ।
ਬਹੁਤ ਤੇਜ਼ ਹੋ ਗਿਆ ਹੁਣ ਤਾਂ। ਕਿੰਨਾ ਉਹ ਹੈ ਹਨੇਰਾ, ਕੁਝ ਨਹੀਂ ਦਿਖਦਾ।
ਦਿਖ ਹੀ ਨਹੀਂ ਰਿਹਾ ਕੁਛ ਵੀ, ਬਹੁਤ ਰਾਤ ਪੈ ਰਹੀ ਹੈ। ਮੈਂ ਇੱਧਰ ਕੈਮਰਾ ਲਾਇਆ।
ਕੁਝ ਨਹੀਂ ਦਿਖਦਾ ਉਧਰ, ਜੇ ਮਾੜਾ ਮਾੜਾ ਦਿਖਦਾ ਨੇੜੇ।
6 ਵਜੇ, 6:30 ਤੋਂ ਲੈ ਕੇ ਮੀਂਹ ਪੈਂਦਾ, 11 ਵੱਜ ਗਏ ਜੀ, ਮੀਂਹ ਹਟਣ ਦਾ ਨਾਂ ਨਹੀਂ ਲੈ ਰਿਹਾ।
6 ਘੰਟੇ ਹੋ ਗਏ ਮੀਂਹ ਪੈਂਦੇ ਨੂੰ, 6 ਘੰਟੇ ਲਗਾਤਾਰ।
ਪੰਜ ਪਾਗਲ 6 ਵਜੇ ਆਇਆ ਸੀ ਆਪਣੀ ਉਹਦਾ ਮਾਮੂ ਕੇ ਘਰ ਜਾ ਗਿਆ ਸੀ, ਹਟਿਆ ਜਮਾਂ ਸਾਡੇ ਵੀ ਕਹਿੰਦੇ ਬਹੁਤ ਤੇਜ਼ ਮੀਂਹ ਹੈ।
ਹਾਂ, ਉਹਨਾਂ ਦੇ 6 ਘੰਟੇ ਹੋ ਗਏ।
ਹਾਂ, ਆਪਣੇ 5:30 ਤੋਂ ਹੋ ਗਏ।
ਆਪਣੇ ਵੀ।
OURG Luxembourg palace.
ਇਧਰ ਮਰੀਜ਼ ਸਾਹਿਬ ਪਏ ਨੇ,
ਮਰੀਜ਼ ਸਾਹਿਬ।
ਦਵਾਈ ਲੈ ਕੇ ਆਉਣੇ, ਮੀਂਹ 'ਚ ਜਾਣ ਨੂੰ ਜੀ ਨਹੀਂ ਕਰ ਰਿਹਾ ਹੁਣ। ਦੇਖੋ ਜੀ ਪੰਤਾਲਾ ਕੋਠੇ ਤੋਂ ਪਾਣੀ ਕਿਵੇਂ ਆ ਰਿਹਾ।
ਪੰਤਾਲਾ ਦੇਖੋ ਤੁਸੀਂ।
ਇੱਧਰ ਮੰਮੀ ਉਤਰੇ ਵੀ ਸਬਜ਼ੀਆਂ ਦਾ ਪਾਣੀ ਕੱਢਣ ਲਈ। ਬਹੁਤ ਬੁਰਾ ਹਾਲ ਹੋ ਗਿਆ ਸੀ ਮੀਂਹ ਨਾਲ।
ਗਾਈਜ਼, ਹੁਣ ਮੀਂਹ ਦੇ ਵਿੱਚ ਕੰਮ ਕਰੇ ਬਿਨਾਂ ਵੀ ਨਹੀਂ ਸਰਦਾ। ਤੇ ਹੁਣ ਇੱਧਰ ਮੰਮਾ ਮੱਝਾਂ ਨੂੰ ਅੰਦਰ ਬੰਨਣ ਗਏ ਨੇ।
ਗਾਇਸ, 6:30 ਦਾ ਮੀਂਹ ਪੈ ਰਿਹਾ ਤੇ ਹੁਣ 12:30 ਵੱਜ ਚੁੱਕੇ ਨੇ। ਘੰਟੇ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ। ਆ ਫੇਰ ਇੱਥੇ ਪਾਣੀ ਖੜਾ ਹੋ ਗਿਆ।
ਮੈਂ ਇਹਨੂੰ ਕੱਢਣਾ।
ਜਦ ਦਾ ਮੀਂਹ ਇੱਕ ਵਾਰ ਵੀ ਨਹੀਂ ਰੁਕਿਆ।
ਮੈਂ ਕੱਢਣ ਵਾਲਾ ਪਾਣੀ ਤਾਂ।
ਅੱਜ ਤਾਂ ਹੱਦ ਹੋ ਗਈ ਬਿਲਕੁਲ। ਉਹ ਮੇਰਾ ਅੰਬ੍ਰੇਲਾ। ਖੁਰਲੀਆਂ 'ਚ ਵੀ ਪਾਣੀ ਭਰ ਗਿਆ ਗਾਇਸ। ਸ਼ਾਇਦ ਮੇਰੀ ਆਵਾਜ਼ ਘੱਟ ਆ ਰਹੀ ਹੋਊਗੀ, ਮੈਂ ਦੁਬਾਰਾ ਕੁਛ ਨਹੀਂ। ਖੁਰਲੀਆਂ 'ਚ ਵੀ ਪਾਣੀ ਭਰ ਗਿਆ। ਉਹ ਦੇਖੋ, ਹੁਣ ਮੰਮਾ ਖੁਰਲੀ 'ਚੋਂ ਪਾਣੀ ਕੱਢ ਰਹੇ ਨੇ। ਆ ਵਿਹੜੇ 'ਚ ਵੀ ਪੂਰਾ ਪਾਣੀ ਨਾਲ ਉਹ ਹੋ ਗਿਆ। 12:30 ਦਾ ਜਿਹੜਾ ਟਾਈਮ ਹੋ ਚੁੱਕਿਆ ਹੁਣ।
ਮੈਂ ਬਿਸਕੁਟ ਬਣਾ ਸਵੇਰ ਦਾ।
ਹੁਣ ਕੰਮ ਤਾਂ ਫਿਰ ਹੁਣ ਰੋਕ ਨਹੀਂ ਸਕਦੇ, ਕਰਨਾ ਤਾਂ ਪੈਣਾ ਜਿਵੇਂ ਮਰਜ਼ੀ ਕਰੀਏ।
ਤਾਂ ਹੀ ਦੁੱਧ ਮਿਲੂ ਆਥਣ ਨੂੰ।
ਹੂੰ ਹੂੰ, ਗੱਲ ਤਾਂ ਸਹੀ ਆ ਵੈਸੇ ਤੁਹਾਡੀ।
ਰੱਖਾ ਕਿੱਥੇ ਆ?
ਰੜਕਾ ਪਤਾ ਨਹੀਂ, ਉਹ ਉਧਰੋਂ ਪਾਣੀ ਕੱਢ ਰਿਹਾ ਐਸ਼ਵੀਰ, ਫੇਰ ਇੰਨਾ ਇਕੱਠਾ ਹੋ ਗਿਆ ਸੀ।
ਉਹ ਫੇਰ
ਆ ਇੱਥੇ ਪਿਆ ਪਿੱਛੇ, ਟੋਕਰੇ ਦੇ ਪਿੱਛੇ ਆ।
ਕੁੰਡੀ ਨੀਵੀਂ ਨਹੀਂ ਉਹਦੀ।
ਹਾਂਜੀ। ਫੋਨ ਵੀ ਥੋੜਾ ਗਿੱਲਾ ਹੋ ਗਿਆ ਮੀਂਹ ਪੈ ਗਿਆ ਤੇ ਵੀ। ਗਾਇਸ, ਸਾਡੇ ਪਿੰਡ ਅੱਜ ਕਿਸੇ ਡੈਥ ਹੋ ਗਈ।
ਅੱਜ ਨਹੀਂ ਹੋਈ ਪੁੱਤ,
ਅੱਜ ਨਹੀਂ, ਪਹਿਲਾਂ, ਪਰ ਭੋਗ ਪੈ ਰਿਹਾ ਅੱਜ।
ਡੈਥ ਹੋ ਗਈ ਸੀ। ਦੇਖ, ਇੰਨੇ ਮੀਂਹ ਦੇ ਵਿੱਚ ਹੁਣ ਕੀ ਕਰੇ ਅਗਲਾ, ਕੀ ਕਰੇ ਬਿਨਾਂ ਸਰਦਾ, ਭੋਗ ਪਾਏ ਬਿਨਾਂ ਸਰਦਾ।
ਹੂੰ। ਹੁਣ ਗੁਰਦੁਆਰਾ ਸਾਹਿਬ ਭੋਗ ਪੈ ਰਿਹਾ।
ਗਾਇਜ਼, ਹੁਣ ਮੀਂਹ ਬਿਲਕੁਲ ਫੁੱਲ ਤੇਜ਼ ਹੋ ਗਿਆ।
ਮੈਨੂੰ ਕੋਲ।
ਆ ਦੇਖੋ, ਜਿੱਥੇ ਤੱਕ ਥੋੜੀਆਂ ਬਹੁਤ ਤੇਜ਼ ਹੋ ਗਿਆ ਹੁਣ ਮੀਂਹ। ਆ ਦੇਖੋ, ਉੱਥੇ ਗਿਰਦਾ ਦਿਖ ਰਿਹਾ ਉਹ ਤੁਹਾਨੂੰ ਮੀਂਹ। ਇੰਨੇ ਮੀਂਹ ਪੈਂਦੇ 'ਚ ਵੀ ਕੰਮ ਕਰਨਾ ਪਏਗਾ, ਕਿਉਂਕਿ ਕੰਮ ਤਾਂ ਹੁਣ ਰੁਕ ਨਹੀਂ ਰਿਹਾ। ਕੰਮ ਤਾਂ ਕਰਨਾ ਪਏਗਾ, ਕੰਮ ਕਰੇ ਬਿਨਾਂ ਸਰਨਾ ਵੀ ਨਹੀਂ ਹੈਗਾ। ਫਸ ਗਏ ਮੰਮਾ ਤੇ ਮੈਂ ਉਰੇ ਅੰਬਰੇਲੇ 'ਚ ਆ। ਆ ਦੇਖੋ, ਵਾਹਿਗੁਰੂ ਵਾਹਿਗੁਰੂ। ਗਾਇਜ਼, ਮੰਮਾ ਨੇ ਵੈਸੇ ਤਾਂ ਪਾਣੀ ਕੱਢਤਾ ਸੀ। ਆ ਦੇਖੋ, ਆ ਇੱਕ ਕੁ ਮਿੰਟ ਪਹਿਲਾਂ ਮੀਂਹ ਨਹੀਂ, ਮਤਲਬ ਮੀਂਹ ਤਾਂ ਪਹਿਲਾਂ ਵੀ ਤੇਜ਼ ਸੀ, ਤੇਜ਼ ਹੋਣ ਕਰਕੇ ਆ ਦੇਖੋ ਨਾਲ ਹੀ ਕਿਵੇਂ ਚੱਲ ਰਹੀ ਆ। ਇੰਨਾ ਤੇਜ਼ ਹੋ ਗਿਆ ਮੀਂਹ, ਹੁਣ ਪਾਣੀ ਖੜ ਗਿਆ ਉਰੇ।
ਤੇ ਉਹ ਮੀਂਹ ਸਾਰੀ ਹੋਰ
ਹਾਂਜੀ, ਪਿੱਛੋਂ ਭਿੱਜ ਗਏ ਤੁਸੀਂ। ਆ ਇੱਥੋਂ ਐਸ਼ ਫਿਰ ਸਾਰਾ ਪਾਣੀ ਕੱਢ ਕੇ ਗਿਆ ਸੀ, ਤਾਂ ਵੀ ਫੇਰ ਭਰ ਗਿਆ।
ਹੋਰ ਬਸ ਕਰੋ।
ਮੀਂਹ ਤੇਜ਼ ਹੋਈ ਜਾਂਦਾ ਨਾ।
ਇੱਥੇ ਜੇ ਖੜ ਜਾ, ਇੱਥੇ ਖੜ ਜਾ, ਇੱਥੇ ਖੜ ਜਾ, ਆਉਣਗੇ ਆਉਣਗੇ। ਜਾ ਵਗ ਜਾ, ਵਗ ਜਾ। ਆਏ ਹਾਏ। ਕੀ ਕਹਿੰਦਾ ਮਰੀਜ਼ ਦੇ ਸਕਦੀ ਗਲੂਕੋਸ ਲਾਇਆ?
ਨਾ ਨਾ, ਬੁਖਾਰ ਨਹੀਂ ਉਤਰਿਆ, ਦਵਾਈ ਦੇ ਕੇ।
ਹਾਂ, ਅੱਛਾ, ਜਾ ਜਿਹੜਾ। ਲਓ ਜੀ, ਮੀਂਹ ਆਪਣੇ ਗਿਆ ਹਟ, 2 ਵਜੇ ਮੀਂਹ ਹਟ ਗਿਆ। ਹੁਣ ਟਾਈਮ ਜਿਹੜਾ 3 ਵੱਜ ਗਏ, ਹੁਣ ਥੋੜੀ ਜਿਹੀ ਧੁੱਪ ਨਿਕਲੀ ਹੈ।
ਸਾਢੇ ਵਜੇ ਤੋਂ ਪੈਂਦਾ ਪੈਂਦਾ 2 ਵਜੇ ਹਟਿਆ ਮੀਂਹ।
7-8 ਘੰਟੇ ਇੰਨਾ ਵਧੀਆ, ਬਹੁਤ ਜ਼ਿਆਦਾ ਮੀਂਹ ਪੈ ਗਿਆ। ਵਧੀਆ ਤੇ ਕਿਹੜਾ ਪਾਣੀ ਖੜਾ ਪਿਆ ਫਸਲਾਂ 'ਚ, ਜੀਰੀ ਚ ਇੰਨਾ ਪਾਣੀ ਖੜ ਗਿਆ ਜੀ, ਸਬਜ਼ੀਆਂ ਭਾਜੀਆਂ 'ਚ ਬਹੁਤ ਜ਼ਿਆਦਾ।
7.5 ਘੰਟੇ ਪੈ ਗਿਆ।
ਲਓ ਜੀ, ਇਹਦੇ ਪਾਪਾ ਨੂੰ ਜਿਹੜਾ ਬੁਖਾਰ, ਮੈਂ ਉਹਨਾਂ ਨੂੰ ਆਹ ਬਣਾ ਕੇ ਦੇ ਰਹੀ ਚਨੇ ਜੇ, ਤੇ ਪਾਣੀ 'ਚ ਭਿਉਂਤੇ ਹੋਏ ਸੀਗੇ, ਉਬਾਲੀ ਦਿੱਤੀ ਹੈ। ਆਏ ਹਾਏ, ਗਰਮ ਪਿਆ ਹੈ। ਇਹ ਬਲੈਕ ਚਨੇ ਉਬਾਲੇ ਨੇ ਪਾਣੀ 'ਚ। ਉਧਰ ਆਪਣੇ ਪਿਆਜ਼ ਕੱਟ ਲਏ ਤੇ ਇੱਧਰ ਆਪਣੇ ਕੋਲ ਆਹ ਚਨੇ ਨੇ। ਉਹਨਾਂ ਨੂੰ ਕੱਲ੍ਹ ਦਾ ਬੁਖਾਰ ਚੜ੍ਹਦਾ। ਲਓ ਜੀ, ਆਪਣੇ ਬਲੈਕ ਚਨੇ ਭਿਉਂ ਕੇ ਰੱਖੇ ਹੋਏ ਸੀਗੇ। ਇਹ ਅਸੀਂ ਪਰਸੋਂ ਭਿਉਂਤੇ ਸੀਗੇ, ਕੁਛ ਤੜਕਾ ਲਾ ਕੇ ਪਰਸੋਂ ਉਹ ਕਰ ਲਏ, ਕੁਛ ਮੈਂ ਆਹ ਰੱਖ ਲਏ, ਦੇਖੇ ਪੁੰਗਰਨ ਲੱਗ ਗਏ।
ਹਾਂਜੀ।
ਟੋਈਆਂ ਕੱਢ ਗਏ। ਲਓ ਜੀ, ਇੱਧਰ ਆਪਾਂ ਤੜਕਾ ਰੱਖ ਲਿਆ। ਬਸ ਇਹ ਜੇ ਭੁੱਜ ਕੇ ਪਿਆ ਲੂਣ ਮਿਰਚ ਪਾ ਕੇ ਵਿੱਚ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ। ਉਹ ਰਿੱਝੇ ਹੋਏ ਨੇ, ਉਬਾਲੇ ਹੋਏ ਨੇ ਮੇਰੇ ਪਹਿਲਾਂ, ਤੇ ਬਸ ਫਿਰ ਉਹਨਾਂ ਨੂੰ ਦਿੰਦੇ ਹਾਂ। ਇਹ ਮਾੜੀ ਮੋਟੀ ਸੌਸ ਪਾ ਕੇ ਖਾਣਗੇ ਸੌਸ, ਕਿਉਂਕਿ ਮੂੰਹ ਜਿਹਾ ਫਿਰ ਵਧੀਆ ਹੋ ਜਾਂਦਾ, ਸਲੂਣਾ ਜਿਹਾ ਨਹੀਂ, ਬੁਖਾਰ 'ਚ ਜੀ ਨਹੀਂ ਕਰਦਾ ਖਾਣ ਨੂੰ। ਲਓ ਜੀ, ਆਪਾਂ ਬਣਾ ਕੇ ਦੇ ਦਈਏ।
ਠੀਕ ਹੈ, ਚਲੋ ਠੀਕ ਹੈ ਜੀ, ਅੱਜ ਵਾਲੇ ਬਲੌਗ the and ਇੱਥੇ ਕਰਦੇ ਹਾਂ। ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਓਕੇ, ਬਾਏ ਗਾਇਸ, ਫੇਰ ਮਿਲਾਂਗੇ ਆਪਣੇ ਕਿਸੇ ਨਿਊ ਵਲੌਗ ਵਿੱਚ। ਅੱਜ ਦਾ ਸਾਰਾ ਵਲੌਗ ਤੁਹਾਨੂੰ ਮੀਂਹ ਤੇ ਹੀ ਦਿਖਾਇਆ ਸੀ ਕਿ ਕਿੰਨਾ ਮੀਂਹ ਪੈ ਰਿਹਾ ਸੀ ਅੱਜ।